Hello friends, ਦਾ ਬੁੱਕਸ਼ਾਪ ਚੈਨਲ ਤੇ ਤੁਹਾਡਾ ਸਵਾਗਤ ਹੈ। ਕਿਸੇ ਵੀ ਟ੍ਰੇਡਰ ਦੇ ਫੇਲ ਹੋਣ ਦਾ ਸਭ ਤੋਂ ਵੱਡਾ ਕਾਰਨ ਕੀ ਹੈ, ਜਦੋਂ ਕਿ ਉਸ ਕੋਲ ਇੱਕ ਬਹੁਤ ਸੋਲਿਡ ਸਟ੍ਰੈਟਜੀ ਹੈ? ਮਾਰਕ ਡਗਲਸ ਦਾ ਮੰਨਣਾ ਹੈ ਕਿ ਟ੍ਰੇਡਿੰਗ ਸਕਸੈਸ ਦਾ ਮਤਲਬ ਮਾਰਕੀਟ ਨੂੰ ਪ੍ਰੈਡਿਕਟ ਕਰਨਾ ਨਹੀਂ ਹੈ, ਬਲਕਿ ਆਪਣੇ ਮਾਈਂਡਸੈਟ ਨੂੰ ਮਾਸਟਰ ਕਰਨਾ ਹੈ। ਅੱਜ ਆਪਾਂ ਜਿਸ ਬੁੱਕ ਦੀ ਬੁੱਕ ਸਮਰੀ ਬਾਰੇ ਗੱਲ ਕਰਾਂਗੇ, ਉਸ ਬੁੱਕ ਦਾ ਨਾਮ ਹੈ Trading in the Zone, ਜਿਸ ਨੂੰ ਆਥਰ ਮਾਰਕ ਡਗਲਸ ਨੇ ਲਿਖਿਆ ਹੈ। ਇਸ ਬੁੱਕ ਦੇ ਵਿੱਚ ਆਥਰ ਨੇ ਇੱਕ ਸਾਈਕੋਲੋਜੀਕਲ ਗਾਈਡ ਦੀ ਤਰ੍ਹਾਂ ਦੱਸਿਆ ਹੈ। ਮਾਰਕ ਦਾ ਮੰਨਣਾ ਹੈ ਕਿ ਜੇਕਰ ਤੁਸੀਂ ਲਗਾਤਾਰ ਪ੍ਰੋਫਿਟ ਕਮਾਉਣਾ ਚਾਹੁੰਦੇ ਹੋ, ਤਾਂ ਤੁਹਾਨੂੰ ਆਪਣੇ ਇਮੋਸ਼ਨਸ ਨੂੰ ਮਾਸਟਰ ਕਰਨਾ ਹੋਵੇਗਾ, ਰਿਸਕ ਨੂੰ ਐਕਸੈਪਟ ਕਰਨਾ ਹੋਵੇਗਾ ਅਤੇ ਇੱਕ ਡਿਸਪਲਿਨ ਦੇ ਵਿੱਚ ਰਹਿ ਕੇ ਪ੍ਰੋਬੇਬਿਲਿਟੀ ਉੱਪਰ ਆਧਾਰਿਤ ਸੋਚ ਨੂੰ ਡਿਵੈਲਪ ਕਰਨਾ ਹੋਵੇਗਾ। ਇਸ ਬੁੱਕ ਦੇ ਵਿੱਚ ਦਿੱਤੇ ਗਏ ਇੰਪੋਰਟੈਂਟ ਪੁਆਇੰਟਸ ਨੂੰ ਇੱਕ ਇੱਕ ਕਰਕੇ ਆਪਾਂ ਸਮਝਾਂਗੇ। ਪਹਿਲਾ ਪੁਆਇੰਟ ਹੈ the psychological nature of trading। Mark ਨੇ ਬੁੱਕ ਦੀ ਸ਼ੁਰੂਆਤ ਵਿੱਚ ਹੀ ਇਹ ਪੁਆਇੰਟ ਦਿੱਤਾ ਹੈ ਕਿ ਜ਼ਿਆਦਾਤਰ ਟ੍ਰੇਡਰ ਇਸ ਕਰਕੇ ਫੇਲ ਹੁੰਦੇ ਹਨ ਕਿਉਂਕਿ ਉਹਨਾਂ ਕੋਲ ਸਹੀ ਮਾਈਂਡਸੈਟ ਦੀ ਕਮੀ ਹੈ, ਨਾ ਕਿ ਨੌਲੇਜ ਦੀ ਕਮੀ ਹੈ। ਮਾਰਕ ਕਹਿੰਦੇ ਨੇ ਕਿ ਮਾਰਕੀਟ ਅਨਪ੍ਰੈਡਿਕਟੇਬਲ ਨੇਚਰ ਦੀ ਹੈ ਅਤੇ ਇੱਕ ਟ੍ਰੇਡਰ ਨੂੰ ਪ੍ਰੋਬੇਬਿਲਿਟੀ ਦੀ ਗੇਮ ਨੂੰ ਸਮਝਣਾ ਚਾਹੀਦਾ ਹੈ, ਨਾ ਕਿ ਪੂਰਾ ਵਿਸ਼ਵਾਸ ਅਤੇ ਓਵਰ ਕੌਨਫੀਡੈਂਸ ਨਾਲ ਟ੍ਰੇਡ ਨੂੰ ਐਗਜ਼ੀਕਿਊਟ ਕਰਨਾ ਚਾਹੀਦਾ ਹੈ। ਇੱਕ ਟ੍ਰੇਡਰ ਨੂੰ ਸਭ ਤੋਂ ਜ਼ਿਆਦਾ ਜਿਹੜੇ ਸਾਈਕੋਲੋਜੀਕਲ ਚੈਲੰਜਸ ਦਾ ਸਾਹਮਣਾ ਕਰਨਾ ਪੈਂਦਾ ਹੈ, ਉਹ ਹੈ ਪੈਸੇ ਨੂੰ ਖੋਣ ਦਾ ਡਰ, ਡਿਸਪਲਿਨ ਦੀ ਕਮੀ, ਵਿਨਿੰਗ ਟ੍ਰੇਡ ਤੋਂ ਬਾਅਦ ਓਵਰ ਕੌਨਫੀਡੈਂਸ ਦਾ ਆਉਣਾ, ਸੋਚ ਵਿਚਾਰ ਵਿੱਚ ਫਸ ਜਾਣਾ। ਸਕਸੈਸਫੁਲ ਟ੍ਰੇਡਰ ਇਸ ਗੱਲ ਨੂੰ ਸਵੀਕਾਰ ਕਰਦੇ ਹਨ ਕਿ ਉਹ ਮਾਰਕੀਟ ਨੂੰ ਕੰਟਰੋਲ ਨਹੀਂ ਕਰ ਸਕਦੇ, ਪਰ ਆਪਣੇ ਰਿਐਕਸ਼ਨ ਨੂੰ ਕੰਟਰੋਲ ਕਰ ਸਕਦੇ ਹਨ। ਨੈਕਸਟ ਪੁਆਇੰਟ ਹੈ the market's randomness and probabilities। Mark ਇਸ ਗੱਲ ਵਿੱਚ ਠੋਸ ਵਿਸ਼ਵਾਸ ਰੱਖਦੇ ਹਨ ਕਿ ਹਰ ਇੱਕ ਟ੍ਰੇਡ ਨੂੰ ਇੱਕ ਰੈਂਡਮ ਇਵੈਂਟ ਹੁੰਦਾ ਹੈ। ਕੋਈ ਵੀ ਸੌ ਪਰਸੈਂਟ ਪੱਕੇ ਤੌਰ ਤੇ ਇੱਕ ਟ੍ਰੇਡ ਦਾ ਨਤੀਜਾ ਨਹੀਂ ਦੱਸ ਸਕਦਾ, ਪਰ ਜੇਕਰ ਕਿਸੇ ਕੋਲ ਇੱਕ ਐਡਵਾਂਟੇਜ ਹੈ, ਮਤਲਬ ਕੋਈ ਇੱਕ ਖਾਸ ਕੁਆਲਿਟੀ ਹੈ, ਤਾਂ ਉਹ ਲੌਂਗ ਟਰਮ ਦੇ ਵਿੱਚ ਪ੍ਰੋਫਿਟ ਕਮਾ ਸਕਦਾ ਹੈ। ਜਿਵੇਂ ਕਿ ਜੂਆ ਖੇਡਣ ਵਾਲੇ ਨੂੰ ਚਾਹੇ ਫਾਇਦਾ ਹੋਵੇ ਜਾਂ ਨਾ ਹੋਵੇ, ਪਰ ਕਸੀਨੋ ਹਮੇਸ਼ਾ ਪ੍ਰੋਫਿਟ ਵਿੱਚ ਹੀ ਰਹਿੰਦੇ ਹਨ। ਇਸ ਲਈ ਇੱਕ ਟ੍ਰੇਡਰ ਨੂੰ ਇਸ ਤਰ੍ਹਾਂ ਦਾ ਮਾਈਂਡਸੈਟ ਡਿਵੈਲਪ ਕਰਨਾ ਚਾਹੀਦਾ ਹੈ ਕਿ ਉਹ ਇੱਕ ਟ੍ਰੇਡ ਵਿੱਚ ਪ੍ਰੋਫਿਟ ਕਮਾਉਣ ਦੀ ਬਜਾਏ ਲੌਂਗ ਟਰਮ ਪ੍ਰੋਫਿਟ ਕਿਵੇਂ ਕਮਾਉਣਾ ਹੈ, ਇਸ ਵੱਲ ਧਿਆਨ ਦੇਵੇ। ਥਰਡ ਪੁਆਇੰਟ ਹੈ the dangers of fear and over confidence। ਡਰ ਅਤੇ ਓਵਰ ਕੌਨਫੀਡੈਂਸ ਕਿਸੇ ਵੀ ਟ੍ਰੇਡ ਲਈ ਦੋ ਵੱਡੀਆਂ ਸਮੱਸਿਆਵਾਂ ਹਨ। ਡਰ ਕਾਰਨ ਕਈ ਵਾਰ ਟ੍ਰੇਡਰ ਟ੍ਰੇਡ ਲੈਣ ਵਿੱਚ ਝਿਜਕ ਜਾਂਦੇ ਹਨ ਅਤੇ ਜਿੱਤ ਵਾਲੀ ਟ੍ਰੇਡ ਵੀ ਜਲਦੀ ਬੰਦ ਕਰ ਦਿੰਦੇ ਹਨ ਅਤੇ ਓਵਰ ਕੌਨਫੀਡੈਂਸ ਇੱਕ ਟ੍ਰੇਡਰ ਨੂੰ ਲਗਾਤਾਰ ਪ੍ਰੋਫਿਟ ਹੋਣ ਤੋਂ ਬਾਅਦ ਬੇਲੋੜੇ ਰਿਸਕ ਲੈਣ ਤੇ ਮਜਬੂਰ ਕਰ ਸਕਦਾ ਹੈ। ਅਸਲ ਦੇ ਵਿੱਚ ਸਕਸੈਸਫੁਲ ਟ੍ਰੇਡਰ ਉਹੀ ਹੁੰਦਾ ਹੈ ਜੋ ਆਪਣੇ ਆਪ ਨੂੰ ਇਹਨਾਂ ਦੋਨੋਂ ਸਮੱਸਿਆਵਾਂ ਤੋਂ ਬਾਹਰ ਕੱਢ ਸਕੇ।
ਫੋਰਥ ਪੁਆਇੰਟ ਹੈ ਡਿਵੈਲਪਿੰਗ ਅ ਵਿਨਿੰਗ ਮਾਈਂਡਸੈਟ। ਇੱਕ ਰੀਅਲ ਟ੍ਰੇਡਰ ਇਸ ਮਾਈਂਡਸੈਟ ਨਾਲ ਕੰਮ ਕਰਦਾ ਹੈ ਕਿ ਉਹ ਸਮਝਦਾ ਹੈ ਕਿ ਇੱਕ ਸਿੰਗਲ ਟ੍ਰੇਡ ਦੇ ਵਿੱਚ ਸਕਸੈਸ ਹਾਸਲ ਕਰਨਾ ਟ੍ਰੇਡਿੰਗ ਨਹੀਂ, ਬਲਕਿ ਮਲਟੀਪਲ ਟ੍ਰੇਡ ਦੇ ਵਿੱਚੋਂ ਓਵਰਆਲ ਰਿਜ਼ਲਟ ਕੀ ਹੈ, ਇਹ ਮੈਟਰ ਕਰਦਾ ਹੈ। ਇੱਕ ਸਿੰਗਲ ਟ੍ਰੇਡ ਦੇ ਵਿੱਚ ਪ੍ਰੋਫਿਟ ਜਾਂ ਲਾਸ ਉਸ ਦੇ ਮਨ ਤੇ ਕਿਸੇ ਵੀ ਤਰ੍ਹਾਂ ਦਾ ਕੋਈ ਪ੍ਰਭਾਵ ਨਹੀਂ ਪਾਉਂਦਾ, ਬਲਕਿ ਉਹ ਆਪਣੇ ਟ੍ਰੇਡ ਦੇ ਰੂਲਸ ਤੇ ਅਟਲ ਰਹਿੰਦਾ ਹੈ ਅਤੇ ਉਹਨਾਂ ਨੂੰ ਫੋਲੋ ਕਰਦਾ ਹੈ। ਨੈਕਸਟ ਪੁਆਇੰਟ ਹੈ five fundamental truths of trading। Mark ਨੇ ਪੰਜ ਅਹਿਮ ਰੂਲ ਦੱਸੇ ਹਨ ਜੋ ਕਿ ਹਰ ਟ੍ਰੇਡਰ ਨੂੰ ਫੋਲੋ ਕਰਨੇ ਚਾਹੀਦੇ ਹਨ। ਪਹਿਲਾ ਹੈ ਕਿ ਕਿਸੇ ਵੀ ਸਮੇਂ ਕੁਝ ਵੀ ਹੋ ਸਕਦਾ ਹੈ। ਮਾਰਕੀਟ ਬਿਲ ਬਿਲਕੁਲ ਅਨਪ੍ਰੈਡਿਕਟੇਬਲ ਹੈ ਅਤੇ ਕਿਸੇ ਵੀ ਟ੍ਰੇਡ ਦਾ ਰਿਜ਼ਲਟ ਤੁਹਾਡੀ ਸੋਚ ਤੋਂ ਬਿਲਕੁਲ ਅਲੱਗ ਹੋ ਸਕਦਾ ਹੈ। ਦੂਸਰਾ ਹੈ ਕਿ ਤੁਹਾਨੂੰ ਹਰ ਵਾਰ ਇਹ ਜਾਣਨ ਦੀ ਲੋੜ ਨਹੀਂ ਹੈ ਕਿ ਅਗਲੀ ਵਾਰ ਕੀ ਹੋਵੇਗਾ ਅਤੇ ਫਿਰ ਵੀ ਤੁਸੀਂ ਪੈਸਾ ਕਮਾ ਸਕਦੇ ਹੋ, ਕਿਉਂਕਿ ਤੁਸੀਂ ਇੱਕ ਟ੍ਰੇਡ ਨਹੀਂ ਬਲਕਿ ਓਵਰਆਲ ਟ੍ਰੇਡਿੰਗ ਦਾ ਰਿਜ਼ਲਟ ਦੇਖਣਾ ਹੈ। ਤੀਸਰਾ ਪੁਆਇੰਟ ਹੈ, ਕਿਸੇ ਵੀ ਸਟ੍ਰੈਟਜੀ ਨੂੰ ਜਿਸ ਨੂੰ ਤੁਸੀਂ ਬਿਲਕੁਲ ਪਰਫੈਕਟ ਮੰਨਦੇ ਹੋ, ਉਹ ਵੀ ਅਨਪ੍ਰੈਡਿਕਟੇਬਲ ਰਿਜ਼ਲਟ ਦੇ ਸਕਦੀ ਹੈ। ਇਸ ਲਈ ਉਸ ਸਟ੍ਰੈਟਜੀ ਤੇ ਪੂਰੀ ਤਰ੍ਹਾਂ ਨਿਰਭਰ ਹੋਣਾ ਵੀ ਠੀਕ ਨਹੀਂ ਹੈ। ਚੌਥਾ ਪੁਆਇੰਟ ਹੈ, ਤੁਹਾਡਾ ਐਜ ਕੀ ਹੈ। ਐਜ ਦਾ ਸਿੰਪਲੀ ਮੀਨਿੰਗ ਇਹ ਹੈ ਕਿ ਕੋਈ ਵੀ ਇੱਕ ਸਟ੍ਰੈਟਜੀ ਜਾਂ ਇੰਡੀਕੇਟਰ ਜਿਸ ਦੀ ਹਾਈ ਪ੍ਰੋਬੇਬਿਲਿਟੀ ਹੁੰਦੀ ਹੈ, ਇੱਕ ਸਫਲ ਟ੍ਰੇਡਰ ਨੂੰ ਉਸ ਐਜ ਨੂੰ ਉਸ ਐਜ ਤੇ ਫੋਕਸ ਕਰਨਾ ਚਾਹੀਦਾ ਹੈ, ਨਾ ਕਿ ਤੁਸੀਂ ਕੀ ਸੋਚਦੇ ਹੋ ਅਤੇ ਮਾਰਕੀਟ ਬਾਰੇ, ਮਾਰਕੀਟ ਉਸ ਸਮੇਂ ਕੀ ਕਰ ਰਿਹਾ ਹੈ, ਉਸ ਨੂੰ ਆਪਣੇ ਆਪ ਤੇ ਹਾਵੀ ਹੋਣ ਦੇਣਾ ਹੈ। ਪੰਜਵਾਂ ਪੁਆਇੰਟ ਹੈ, ਹਰ ਟ੍ਰੇਡ ਅਲੱਗ ਹੁੰਦੀ ਹੈ। ਕੋਈ ਵੀ ਦੋਨੋਂ ਸੇਮ ਦਿਖਣ ਵਾਲੇ ਟ੍ਰੇਡ ਕਦੇ ਵੀ ਸੇਮ ਨਹੀਂ ਹੁੰਦੇ। ਪਿਛਲੇ ਪੈਟਰਨਸ ਤੁਹਾਨੂੰ ਫਿਊਚਰ ਦੀ ਪ੍ਰੈਡਿਕਸ਼ਨ ਨਹੀਂ ਦੱਸ ਸਕਦੇ। ਨੈਕਸਟ ਪੁਆਇੰਟ ਹੈ the role of beliefs in trading। Mark ਦਾ ਮੰਨਣਾ ਹੈ ਕਿ ਬਹੁਤੇ ਟ੍ਰੇਡਰ ਮਾਰਕੀਟ ਦੇ ਵਿੱਚ ਆਪਣੇ ਇੱਕ ਬਲੀਫ ਦੇ ਅਨੁਸਾਰ ਕੰਮ ਕਰਦੇ ਹਨ। ਉਹ ਨੁਕਸਾਨਦੇਹ ਬਲੀਫਸ ਪੈਦਾ ਕਰ ਲੈਂਦੇ ਹਨ ਆਪਣੇ ਪਾਸਟ ਦੇ ਐਕਸਪੀਰੀਅੰਸ ਦੇ ਬੇਸ ਤੇ, ਜਿਵੇਂ ਕਿ ਮੈਨੂੰ ਹਮੇਸ਼ਾ ਪ੍ਰੋਫਿਟ ਹੀ ਹੋਣਾ ਚਾਹੀਦਾ ਹੈ, ਮੈਨੂੰ ਹਮੇਸ਼ਾ ਸਹੀ ਹੋਣਾ ਚਾਹੀਦਾ ਹੈ, ਜੇਕਰ ਮੈਂ ਲਾਸ ਕੀਤਾ ਤਾਂ ਮੈਂ ਬੇਕਾਰ ਟ੍ਰੇਡਰ ਹਾਂ। ਇਹ ਸਭ ਗਲਤ ਵਿਸ਼ਵਾਸ ਹਨ ਜੋ ਕਿ ਇੱਕ ਟ੍ਰੇਡਰ ਨੂੰ ਤਣਾਅ ਦਿੰਦੇ ਹਨ। ਇਹਨਾਂ ਨੂੰ ਛੱਡਣਾ ਬਹੁਤ ਜ਼ਰੂਰੀ ਹੈ। ਨੈਕਸਟ ਪੁਆਇੰਟ ਹੈ ਰਿਸਕ ਮੈਨੇਜਮੈਂਟ। ਮਾਰਕ ਇਸ ਬੁੱਕ ਵਿੱਚ ਇਹ ਸਿਖਾਉਂਦੇ ਹਨ ਕਿ ਰਿਸਕ ਮੈਨੇਜਮੈਂਟ ਇੱਕ ਸਫਲ ਟ੍ਰੇਡਰ ਬਣਨ ਲਈ ਸਭ ਤੋਂ ਜ਼ਿਆਦਾ ਜ਼ਰੂਰੀ ਚੀਜ਼ ਹੈ। ਹਮੇਸ਼ਾ ਇਹ ਰੂਲ ਬਣਾਓ ਕਿ ਤੁਸੀਂ ਇੱਕ ਟ੍ਰੇਡ ਵਿੱਚ ਕਿੰਨਾ ਲਾਸ ਲੈਣਾ ਹੈ। ਸਟਾਪ ਲਾਸ ਅਤੇ ਪੋਜੀਸ਼ਨ ਸਾਈਜ਼ਿੰਗ ਹਮੇਸ਼ਾ ਤੁਹਾਡੀ ਸਮਰੱਥਾ ਦੇ ਅਨੁਸਾਰ ਹੀ ਹੋਣਾ ਚਾਹੀਦਾ ਹੈ ਅਤੇ ਲਾਸ ਨੂੰ ਐਕਸੈਪਟ ਕਰਨਾ ਇਸ ਗੇਮ ਦਾ ਇੱਕ ਹਿੱਸਾ ਹੈ। ਹਰੇਕ ਟ੍ਰੇਡ ਵਿੱਚ ਤੁਹਾਡਾ ਪ੍ਰੋਫਿਟ ਅਤੇ ਲਾਸ ਫਿਕਸ ਹੋਣਾ ਚਾਹੀਦਾ ਹੈ। ਬਹੁਤ ਵੱਡੇ ਪ੍ਰੋਫਿਟ ਲੈਣ ਦੀ ਕੋਸ਼ਿਸ਼ ਵਿੱਚ ਬਹੁਤ ਵੱਡੇ ਰਿਸਕ ਨਾ ਲਵੋ ਜੋ ਤੁਹਾਡੀ ਪੂਰੀ ਕੈਪੀਟਲ ਨੂੰ ਹੀ ਖਤਮ ਕਰ ਦੇਣ। ਹਮੇਸ਼ਾ ਇਸ ਗੱਲ ਨੂੰ ਯਾਦ ਰੱਖੋ ਕਿ ਪ੍ਰੋਫਿਟ ਅਤੇ ਲਾਸ ਦੋਵੇਂ ਟ੍ਰੇਡਿੰਗ ਦਾ ਹਿੱਸਾ ਹਨ। ਜੇਕਰ ਤੁਸੀਂ ਰਿਸਕ ਮੈਨੇਜਮੈਂਟ ਨੂੰ ਸਹੀ ਤਰੀਕੇ ਨਾਲ ਸਮਝ ਜਾਂਦੇ ਹੋ, ਤਾਂ ਤੁਸੀਂ ਇਸ ਗੇਮ ਵਿੱਚ ਲੰਮੇ ਸਮੇਂ ਤੱਕ ਬਣੇ ਰਹੋਗੇ।
ਨੈਕਸਟ ਪੁਆਇੰਟ ਹੈ achieving a trader's state of mind। Mark ਦਾ ਮੰਨਣਾ ਹੈ ਕਿ ਸਫਲ ਟ੍ਰੇਡਰ ਉਹਨਾਂ ਨੂੰ ਮੰਨਿਆ ਜਾਂਦਾ ਹੈ ਜੋ ਬਿਨਾਂ ਕਿਸੇ ਇਮੋਸ਼ਨਲ ਪ੍ਰੈਸ਼ਰ ਦੇ ਆਪਣੇ ਰੂਲਸ ਨੂੰ ਫਾਲੋ ਕਰਦੇ ਹਨ। ਇਸ ਨੂੰ ਹਾਸਲ ਕਰਨ ਲਈ ਕੁਝ ਚੀਜ਼ਾਂ ਤੇ ਤੁਹਾਨੂੰ ਕੰਮ ਕਰਨਾ ਪਵੇਗਾ, ਜਿਵੇਂ ਕਿ ਤੁਹਾਨੂੰ ਆਪਣੀ ਟ੍ਰੇਡਿੰਗ ਸਟ੍ਰੈਟਜੀ ਜੋ ਵੀ ਤੁਸੀਂ ਬਣਾਈ ਹੈ, ਉਸ ਤੇ ਤੁਹਾਨੂੰ ਪੂਰਾ ਵਿਸ਼ਵਾਸ ਹੋਣਾ ਚਾਹੀਦਾ ਹੈ। ਕਿਸੇ ਵੀ ਟ੍ਰੇਡ ਦੇ ਰਿਜ਼ਲਟ ਨਾਲ ਇਮੋਸ਼ਨਲੀ ਨਹੀਂ ਜੁੜਨਾ। ਵਿਨਿੰਗ ਟ੍ਰੇਡ ਤੇ ਜੋਸ਼ ਨਹੀਂ ਆਉਣਾ ਚਾਹੀਦਾ ਅਤੇ ਲਾਸ ਵਾਲੀ ਟ੍ਰੇਡ ਵਿੱਚ ਟੈਨਸ਼ਨ ਨਹੀਂ ਹੋਣੀ ਚਾਹੀਦੀ। ਰਿਜ਼ਲਟ ਦੀ ਬਜਾਏ ਸਹੀ ਤਰੀਕੇ ਨਾਲ ਟ੍ਰੇਡਿੰਗ ਕਰਨ ਤੇ ਧਿਆਨ ਦਿਓ। ਸੋ ਫਰੈਂਡਸ, ਇਹ ਕਿਤਾਬ ਆਪਾਂ ਨੂੰ ਇਹੀ ਸਿਖਾਉਂਦੀ ਹੈ ਕਿ ਟ੍ਰੇਡਿੰਗ ਦੇ ਵਿੱਚ ਸਫਲਤਾ ਟੈਕਨੀਕਲ ਨੌਲੇਜ ਨਾਲ ਨਹੀਂ, ਬਲਕਿ ਸਹੀ ਮਾਈਂਡਸੈਟ ਨਾਲ ਆਉਂਦੀ ਹੈ। ਜੇਕਰ ਤੁਹਾਡੇ ਕੋਲ ਬਹੁਤ ਸੋਲਿਡ ਸਟ੍ਰੈਟਜੀ ਹੈ, ਬਹੁਤ ਵਧੀਆ ਟ੍ਰੇਡਿੰਗ ਪਲਾਨ ਹੈ, ਪਰ ਤੁਸੀਂ ਆਪਣੇ ਮਾਈਂਡਸੈਟ ਨੂੰ ਸਟਰੋਂਗ ਕਰਨ ਲਈ ਕੋਸ਼ਿਸ਼ ਨਹੀਂ ਕਰ ਰਹੇ, ਤਾਂ ਤੁਸੀਂ ਕਦੀ ਵੀ ਟ੍ਰੇਡਿੰਗ ਵਿੱਚ ਸਕਸੈਸਫੁਲ ਨਹੀਂ ਹੋ ਸਕਦੇ। ਜੇਕਰ ਤੁਸੀਂ ਆਥਰ ਵੱਲੋਂ ਦੱਸੇ ਇਹਨਾਂ ਸਾਰੇ ਪੁਆਇੰਟਸ ਨੂੰ ਫੋਲੋ ਕਰਦੇ ਹੋ, ਤਾਂ ਤੁਸੀਂ ਇੱਕ ਸੈਲਫ ਡਿਸਿਪਲਿਨਡ ਅਤੇ ਪ੍ਰੋਫਿਟੇਬਲ ਟ੍ਰੇਡਰ ਬਣ ਸਕਦੇ ਹੋ। ਮੈਨੂੰ ਉਮੀਦ ਹੈ ਕਿ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਵੇਗੀ ਅਤੇ ਤੁਸੀਂ ਕੁਝ ਨਾ ਕੁਝ ਜ਼ਰੂਰ ਇਸ ਵਿੱਚੋਂ ਸਿੱਖਿਆ ਹੋਵੇਗਾ। ਧੰਨਵਾਦ ਜੀ, ਖੁਸ਼ ਰਹੋ।